ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਤੇ ਘੈਂਟ ਵੀਡੀਓ ਲੈ ਕੇ ਆਈ ਹਾਂ ਨਾ। ਇੱਕ ਤਾਂ ਮੇਰੇ ਕੋਲੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਸੀਗੇ ਵੀ ਤੁਸੀਂ ਸਾਨੂੰ 20 ਇੰਚ ਬ੍ਰੈਸਟ ਦੀਆਂ ਕਾਟਾਂ ਦੱਸੋ ਹਨਾ। ਮੈਂ ਉਹ ਇਹਦੇ ਵਿੱਚ ਦੱਸੀਆਂ ਨੇ। ਇਹ 'ਚ ਸਿਰਫ ਮੈਂ ਕਟਿੰਗ ਦੱਸੀ ਹੈ ਤੇ ਬਾਂਹ ਦੀ ਕਾਟ ਦੱਸੀ ਹੈ, ਜਿਹੜਾ ਆਪਾਂ 3.5 ਲੈਂਦੇ ਹਾਂ ਜਾਂ ਆਪਾਂ 3 ਲੈਂਦੇ ਹਾਂ। ਕਈ ਭੈਣਾਂ 2.5 ਲੈਂਦੀਆਂ ਨੇ, 3 ਲੈਂਦੀਆਂ ਨੇ ਹਨਾ। ਕਈ ਕਿ ਸਾਡੇ ਵਰਗੇ ਬੜੇ ਤਕੜੇ ਟੇਲਰ, ਅਸੀਂ 3.5 ਲੈਂਦੇ ਹਾਂ। ਉਹ ਆਪਾਂ ਕਿਉਂ ਲੈਂਦੇ ਹਾਂ ਤੇ ਉਹਦਾ ਆਪਣਾ 3.5 ਲੈਣ ਦਾ ਕਾਰਨ ਕੀ ਹੁੰਦਾ ਹਨਾ। ਹੁਣ ਮੈਂ ਆਹ ਦੇਖੋ ਬਾਂਹ ਚੱਕਦੀ ਹਾਂ, ਜਿਹੜੀ ਆਪਾਂ ਆਹ ਚੀਜ਼ ਹੈ ਇੱਥੋਂ ਆਹ ਚੀਜ਼ ਦੇਖਣੀ ਹੈ ਤੁਸੀਂ। ਇਹ ਵੀਡੀਓ ਮੇਰੀ ਉਹਨਾਂ ਭੈਣਾਂ ਲਈ ਹੈ ਜਿਹੜੀਆਂ ਆਨਲਾਈਨ ਸਿੱਖਦੀਆਂ ਨੇ ਨਾ। ਕਈ ਵਾਰ ਕੀ ਹੁੰਦਾ, ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਹੈ, ਤਾਂ ਕਰਕੇ ਥੋੜਾ ਹੈ ਨਾ ਫਿਰ ਸਮਝਣਾ ਔਖਾ ਹੋ ਜਾਂਦਾ। ਤੁਸੀਂ ਇਹ ਦੇਖੋ ਵੀ ਆਪਾਂ ਬਾਂਹ ਲੈਤੀ ਸੀ, ਜਿਹੜੀ ਕਿ ਤੁਸੀਂ ਕਟਿੰਗ ਅੱਗੇ ਜਾ ਕੇ ਦੇਖਣੀ ਹੈ ਹਨਾ। ਉਹਦਾ ਆਪਾਂ ਕੀ ਕੀਤਾ, ਆਪਾਂ ਆਹ ਚੀਜ਼ ਇੱਥੋਂ 3.5 ਲੈਤੀ ਸੀ। ਉਹ ਆਪਾਂ ਕਿਉਂ ਲੈਤੀ ਸੀ? ਕਿਉਂਕਿ ਜਿਹੜੀ ਆਪਣੀ ਆਹ ਵਾਲੀ ਸ਼ੇਪ ਹੁੰਦੀ ਹੈ ਨਾ, ਇੱਥੋਂ ਇੱਥੋਂ ਤੱਕ ਆਪਾਂ ਉੱਪਰੋਂ ਜੇ ਆਪਾਂ 2.5 ਲੈਤਾ, ਆਹ ਵਾਲੀ ਚੀਜ਼ ਜੇ ਆਪਾਂ 2.5 ਲੈਤੀ ਹੈ ਤਾਂ 3.5 ਇੰਚ ਤੱਕ ਆਪਣੀ 2.5 ਹੀ ਆਊਗੀ। ਜੇ ਆਪਾਂ 3 ਲੈਤੀ ਆ ਤਾਂ ਇੱਥੋਂ ਤੱਕ ਆਪਣੀ 3 ਹੀ ਆਊ। 3 ਲੈਤੀ ਆ ਤਾਂ ਨੀਚੇ ਤੋਂ ਵੀ ਆਪਣੀ 3 ਆਊਗੀ 3.5 ਇੰਚ ਤੱਕ। ਉਸ ਤੋਂ ਬਾਅਦ ਆਪਣੀ ਆਹ ਵਾਲੀ ਚੀਜ਼ ਤੋਂ ਜਾ ਕੇ ਆਪਣੀ ਫਿਰ ਸ਼ੇਪ ਬਣਦੀ ਹੈ ਸਰੀਰ ਦੀ, ਊਂ ਨਹੀਂ ਬਣਦੀ ਹੈਗੀ। ਆਹ ਦੇਖੋ, ਆਹ ਵਾਲੀ ਚੀਜ਼ ਆਪਣੀ ਜਮਾ ਸਹੀ ਹੈ, ਨੀਚੇ ਜਾ ਕੇ ਆਪਣੀ ਆਹ ਸ਼ੇਪ ਬਣੀ। ਆਹ ਮੇਰੇ ਥੋੜਾ ਲੂਜ਼ ਹੋਇਆ ਜਾਂ ਜਿਵੇਂ ਮਰਜ਼ੀ ਸਮਝੋ, ਤਾਂ ਕਰਕੇ ਇਦਾਂ ਹੋ ਰਿਹਾ। ਬਟ ਮੈਂ ਕਦੇ ਇੱਥੇ ਲੁੱਪੀਆਂ ਵੀ ਨਹੀਂ ਲਾਈਆਂ। ਜੇ ਤੁਸੀਂ ਮੇਰੀ ਵੀਡੀਓ ਦੇਖ ਕੇ ਜਾਂ ਮੇਰੇ ਤੋਂ ਸਿੱਖ ਰਹੇ ਹੋ ਕੱਪੜੇ ਹਨਾ, ਤਾਂ ਤੁਹਾਨੂੰ ਜ਼ਰੂਰੀ ਆ ਵੀ ਤੁਸੀਂ ਮੇਰੀ ਵੀਡੀਓ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਤੇ ਬਾਕੀ ਜਿਵੇਂ ਆਪਾਂ ਕਲਾਸ ਲਾਉਣੇ ਆ ਉਹਦੇ 'ਤੇ ਹਨਾ ਮੈਂ ਤੁਹਾਨੂੰ ਦੱਸਦੀ ਹਾਂ, ਬਟ ਥੋੜੀ ਜਿਹੀ ਅੱਜ ਨੈਟਵਰਕ ਪ੍ਰੋਬਲਮ ਚੱਲ ਗਈ ਸੀ। ਇੱਕ ਲਾਈਟ ਆ ਦੇਖੋ, ਹਜੇ ਵੀ ਲਾਈਟ ਨਹੀਂ ਹੈਗੀ, ਮੈਂ ਇਨਵਰਟਰ ਤੇ ਲਾ ਰੱਖਿਆ ਬੱਲਮ। ਤੁਸੀਂ ਆ ਦੇਖੋ ਵੀ ਮੇਰੇ ਕਦੇ ਇੱਥੇ ਲੁੱਪੀਆਂ ਨਹੀਂ ਲੱਗੀਆਂ। ਹੁਣ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਇੱਦਾਂ ਚੱਕ ਕੇ, ਕੱਲ ਨੂੰ ਆਪਾਂ ਕਲਾਸ 'ਤੇ ਦਿਖਾਵਾਂਗੇ। ਲੁੱਪੀਆਂ ਨਹੀਂ ਲੱਗੀਆਂ। ਗਲੇ ਦੀ ਮੇਰੀ ਲੈਂਥ ਹੈਗੀ ਆ 7.5 ਇੰਚ ਤੇ ਬੈਕ ਵਾਲਾ ਗਲਾ ਇਹ ਮੇਰਾ ਹੈਗਾ 6 ਇੰਚ ਹੋਣਾ ਮੈਨੂੰ ਲੱਗਦਾ। ਕਦੇ ਵੀ ਨਹੀਂ ਡਿੱਗੂਗਾ ਇਹ ਇੱਧਰ ਨੂੰ, ਚਾਹੇ ਮੈਂ ਜੋ ਮਰਜ਼ੀ ਕੰਮ ਕਰੀ ਜਾਵਾਂ। ਕਿਉਂ ਨਹੀਂ ਡਿੱਗਦਾ? ਕਿਉਂਕਿ ਇਹਦੀ ਵੀ ਇੱਕ ਟ੍ਰਿਕ ਹੁੰਦੀ ਹੈ। ਇਹਦੀ ਟ੍ਰਿਕ ਮੈਂ ਤੁਹਾਨੂੰ ਬਾਂਹ 'ਚ ਦੱਸੀ ਆ ਤੇ ਜਦੋਂ ਆਪਾਂ ਕਮੀਜ਼ ਨਾਲ ਲਾਵਾਂਗੇ ਬਾਂਹ ਨੂੰ ਹਨਾ, ਉਦੋਂ ਦੱਸੂਗੀ ਇਹ ਆਪਾਂ ਕਿੱਦਾਂ ਕਰਨਾ ਗਾ। ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਿਆਂ ਨੇ ਹਨਾ ਇੰਨੀ ਸਪੋਰਟ ਕੀਤੀ ਮੇਰੀ। ਬਾਕੀ ਬਹੁਤ ਬਹੁਤ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ 20 ਬ੍ਰੈਸਟ ਦੀਆਂ ਕਾਟਾਂ, ਤੀਰੇ ਮੋਢੇ ਦਾ ਤੇ ਬੈਕ ਵਾਲੇ ਪੱਲੇ ਦਾ ਆਪਾਂ ਕਿਵੇਂ ਆਹ ਵਾਲੀ ਕਾਟ ਪਾਉਣੀ ਆ, ਉੱਪਰੋਂ ਕਿੰਨਾ ਡਾਊਨ ਰੱਖਣਾ, ਠੀਕ ਹੈ। 20 ਬ੍ਰੈਸਟ ਵਾਲਿਆਂ ਦਾ ਮੈਂ ਕੀ ਕਰਦੀ ਹਾਂ ਜੀ, ਮੈਂ 0.75 ਇੰਚ ਡਾਊਨ ਰੱਖਦੀ ਹਾਂ ਤੇ ਤੀਰਾ ਜੇ ਇਹਨਾਂ ਦਾ ਬੈਕ ਵਾਲਾ ਗਲਾ ਹੈਗਾ 5.5 ਇੰਚ ਤਾਂ ਤੀਰਾ ਰੱਖਾਂਗੇ ਜੀ ਆਪਾਂ ਇਹਨਾਂ ਦਾ 6.5 ਇੰਚ। ਮੈਂ ਪੈਨ ਨਾਲ ਹੀ ਅੱਜ ਨਿਸ਼ਾਨ ਲਾਉਂਗੀ। ਤੇ ਉਸ ਤੋਂ ਬਾਅਦ ਨੀਚੇ ਨੂੰ ਲੈਂਥ ਰੱਖਾਂਗੇ ਆਪਾਂ ਇਹਦੀ 7 ਇੰਚ। ਇੱਥੋਂ ਆਪਾਂ 6.5 ਲੈਤਾ, ਲੈਂਥ ਆਪਾਂ 7 ਲੈਤੀ ਹੈ, ਠੀਕ ਹੈ। ਤੇ ਆਹ ਵਾਲੀ ਚੀਜ਼ ਆਪਾਂ ਲਵਾਂਗੇ ਜੀ ਇੱਥੋਂ 6.25 ਇੰਚ, ਠੀਕ ਹੈ। 6.25 ਇੰਚ ਆਪਾਂ ਲਵਾਂਗੇ ਇੱਥੋਂ ਇਦਾਂ ਕਰਕੇ। ਤੇ ਬ੍ਰੈਸਟ ਹੈਗੀ ਇਹਨਾਂ ਦੀ 20 ਇੰਚ ਇੱਥੇ। ਤੇ ਇਹਨਾਂ ਦੀ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਆ ਨਾ, ਉਹ ਜਿਹੜੀ ਆਪਣੀ ਆ ਨੁੱਕਰ ਹੁੰਦੀ ਆ ਹਨਾ, ਇਹ ਤੋਂ ਇੱਥੋਂ ਆਪਾਂ ਪਾਵਾਂਗੇ 2.5 ਇੰਚ ਤੇ।
ਇੱਦਾਂ ਪਾਵਾਂਗੇ। ਤੇ ਜਿਹੜੀ ਫਰੰਟ ਵਾਲੇ ਪੱਲੇ ਦੀ ਕਾਟ ਹੈ, ਜਿਹਨੂੰ ਆਪਾਂ ਸਾਹਮਣਾ ਵੀ ਬੋਲਦੇ ਆ, ਉਹ ਤੁਸੀਂ ਕਸਟਮਰ ਦਾ ਮਿਣ ਲੈਣਾ ਹੁੰਦਾ। ਜੇ ਆਪਣੇ ਕੋਲੇ ਨਾਪ ਵਾਲਾ ਸੂਟ ਹੋਵੇ ਤਾਂ ਆਪਾਂ ਉਹ ਤੋਂ ਮਿਣ ਲੈਣੇ ਹੁੰਦੇ, ਠੀਕ ਹੈ। ਜਿਵੇਂ ਕਿ ਮੇਰੇ ਕਸਟਮਰ ਦਾ ਤਿਆਰ ਹੈਗਾ ਇਹ 13 ਤਿਆਰ ਉਹਨਾਂ ਦਾ, ਠੀਕ ਹੈ। ਮੈਂ ਰੱਖੂੰਗੀ ਇੱਥੇ 7 ਇੰਚ ਤੇ, ਮਤਲਬ ਕਿ ਪੌਣੇ ਇੰਚ ਦੀ ਆਪਾਂ ਡੂੰਘਾਈ ਦੀ ਕਾਟ ਪਾ ਦਾਂਗੇ ਜੀ, ਠੀਕ ਹੈ। ਇੱਦਾਂ ਪਾਈ ਜੀ। ਤੇ ਪਲੇਟ ਆ ਜਿਹੜੀ ਇਹਨਾਂ ਦੀ ਪਲੇਟ ਹੈਗੀ ਇਹਨਾਂ ਦੀ 10.5 ਤੇ ਉਹ ਆਪਾਂ ਰੱਖਾਂਗੇ 11 ਇੰਚ ਤੇ ਤਿਆਰ। ਤੇ ਪਲੇਟ ਦੀ ਜਿਹੜੀ ਚੌੜਾਈ ਹੁੰਦੀ ਆ, ਉਹ ਤੁਹਾਨੂੰ ਸਾਰਿਆਂ ਨੂੰ ਦੱਸਿਆ ਮੈਂ, 3.5 ਰੱਖਣੀ ਹੁੰਦੀ ਹੈ। ਲੈਂਥ ਹਰ ਇੱਕ ਦੀ ਹੀ 7 ਰੱਖਣੀ ਹੁੰਦੀ ਹੈ, 8 ਕਿਹਦੀ ਰੱਖਣੀ ਹੈ ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗੀ। ਉਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਆਹ ਵਾਲਾ ਆਪਾਂ ਪਲੇਟ ਤੋਂ ਰੱਖਣਾ ਇੱਥੇ ਇੰਚੀ ਟੇਪ ਤੇ, ਜਿਹੜੇ ਆਪਣੀ ਚੁੰਝ ਹੁੰਦੀ ਹੈ ਨਾ, ਚੁੰਝ ਤੋਂ ਇੱਕ ਸੂਤ ਨੀਚੇ ਰੱਖ ਲੈਣਾ, ਠੀਕ ਹੈ। ਇੱਥੋਂ ਜਿਹੜੀ ਆਹ ਪਲੇਟ ਦੀ ਸਟੈਂਡਰਡ ਨਾਪ ਹੁੰਦਾ ਉਹ ਆਪਾਂ 2 ਰੱਖਦੇ ਹੁੰਦੇ, ਹਰ ਇੱਕ ਦੀ 2 ਹੀ ਰੱਖੀ ਜਾਂਦੀ ਹੈ। 20 ਇੰਚ ਤੋਂ ਲੈ ਕੇ ਇਹ ਰੱਖੀ ਜਾਂਦੀ 2 ਆਪਣੀ, 19 ਇੰਚ ਤੋਂ ਲੈ ਕੇ 22 ਇੰਚ ਤੱਕ ਆਪਾਂ ਇਹ 2 ਹੀ ਰੱਖਦੇ ਹਾਂ, ਆਹ ਵਾਲਾ ਨਾਪ ਆ ਇਹਦਾ, ਠੀਕ ਹੈ। ਇੱਥੋਂ 2 ਰੱਖਿਆ, ਇੱਥੋਂ ਆਪਾਂ ਇਹਦੇ ਨਾਲ ਐਵੇਂ ਕਰਕੇ ਮਿਲਾ ਦੇਣਾ, ਹਨਾ। ਤੇ ਜਿਹੜੀ ਆਹ ਵਾਲੀ ਪਲੇਟ ਹੁੰਦੀ ਹੈ, ਇਹ ਵਾਲੀ ਪਲੇਟ ਆਪਾਂ ਜੇ ਆਹ 2 ਰੱਖੀ ਆ ਤਾਂ ਆਹ ਤੁਸੀਂ ਇੱਥੋਂ ਲੈਣੀ ਹੈ ਜੇ 1.5, ਠੀਕ ਹੈ। ਤੇ ਹੁਣ ਆਹ ਪਲੇਟ ਦਾ ਆਪਾਂ ਅੱਧ ਲਾ ਲੈਣਾ, ਇਹਦਾ ਅੱਧ ਆ ਗਿਆ ਇੱਥੇ। ਹੁਣ ਮੈਂ ਜ਼ਿਆਦਾ ਪੈਨ ਨਹੀਂ ਘਸਾਉਂਗੀ ਕਿਉਂਕਿ ਕਸਟਮਰ ਆਈ ਨਹੀਂ ਪਤਾ ਨਾ ਲੜ ਪਵੇ ਆਪਣੇ ਨਾਲ। ਤੇ ਫਿਰ ਆਪਾਂ ਕੀ ਕਰਨਾ, ਅੱਧਾ ਇੱਥੇ ਆ ਗਿਆ ਜੀ, ਇੱਥੋਂ ਆਪਾਂ ਇੰਚੀ ਟੇਪ ਲੈਣਾ, ਇਹਦੇ ਬਿਲਕੁਲ ਉੱਪਰ ਨਹੀਂ ਰੱਖਣਾ, ਥੋੜਾ ਜਿਹਾ ਉੱਪਰ ਕਰਕੇ ਰੱਖ ਲੈਣਾ ਮੈਂ ਸੂਤ ਕਰ, ਠੀਕ ਹੈ। ਆਹ ਹੋ ਗਏ ਆਪਣੇ ਪਲੇਟਾਂ ਦੇ ਨਿਸ਼ਾਨ। ਤੇ ਹੁਣ ਇਹਦੀ ਮੈਂ ਕਟਿੰਗ ਕਰ ਦੇਵਾਂ, ਤੁਹਾਨੂੰ ਦੱਸ ਦੇਵਾਂ ਕਟਿੰਗ ਕਰਕੇ। ਠੀਕ ਹੈ ਜੀ, ਇਹ ਹੋ ਗਈ ਆਪਣੀ ਕਟਿੰਗ ਦੀ ਵੀਡੀਓ। ਆਪਾਂ ਨਿਸ਼ਾਨ ਸਾਰੇ ਲਾ ਲੈਣੇ ਆ। ਤੇ ਹੁਣ ਆਪਾਂ ਕੀ ਕਰਨਾ ਜੀ, ਇੱਥੋਂ ਆਪਾਂ ਜਿੰਨੀ ਆਪਾਂ ਹਿੱਪ ਰੱਖਣੀ ਹੁੰਦੀ ਆ ਉਨੀ ਰੱਖ ਕੇ ਇੱਥੇ ਕੱਟ ਪਾ ਲੈਣਾ ਆਪਾਂ। ਇਹ ਕੱਟ ਪਾਉਣੇ ਬਹੁਤ ਜ਼ਰੂਰੀ ਹੈ, ਉਹ ਵੀ ਖਾਸ ਕਰ ਪਲੇਟਾਂ ਵਾਲੇ ਸੂਟ ਦੇ ਉੱਪਰ। ਜਿਵੇਂ ਕਿ ਹੁਣ ਆਪਣੀ ਜਿਹੜਾ ਹਿੱਪ ਦਾ ਨਾਪ ਆ ਉਹ ਆਪਾਂ ਰੱਖਣਾਗਾ 16 ਇੰਚ ਇਹਨਾਂ ਦੇ, ਠੀਕ ਹੈ। ਇੱਥੇ ਰੱਖ ਲਿਆ। ਹਿੱਪ ਵਾਲੀ ਲੰਬਾਈ, ਇਹਨੂੰ ਆਪਾਂ ਬੋਲਦੇ ਹੁੰਦੇ ਆ ਹਿੱਪ ਵਾਲੀ ਲੰਬਾਈ, ਠੀਕ ਹੈ। ਉਸ ਤੋਂ ਬਾਅਦ ਜਿਵੇਂ ਕਿ ਮੇਰੇ ਕਸਟਮਰ ਦੀ ਜਿਹੜੀ ਹਿੱਪ ਆ ਉਹ ਹੈਗੀ 21 ਇੰਚ, ਤਾਂ ਆਪਾਂ ਰੱਖਾਂਗੇ 10.5 ਇੰਚ। ਤੇ ਕਮਰ ਉਹਨਾਂ ਦੀ ਹੈਗੀ ਆ 16 ਇੰਚ, ਠੀਕ ਹੈ। ਪਲੇਟਾਂ ਦਾ ਇੱਧਰ ਇੰਨਾ ਆਪਾਂ ਰੱਖ ਕੇ ਤਾਂ ਆਪਾਂ 16 ਇੰਚ ਤੇ ਨਿਸ਼ਾਨ ਲਾ ਲੈਣਾ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਸਕੇਲ ਆ ਤਾਂ ਐਂ ਲਾ ਲਓ, ਤੇ ਨਹੀਂ ਹੈਗਾ ਤਾਂ ਫਿਰ ਮੇਰੇ ਵਾਂਗੂ ਇੰਚੀ ਟੇਪ ਹੀ ਵਰਤਿਆ ਕਰੋ। ਮੈਂ ਨਾ ਕੱਢਦੀ ਹਾਂ ਕੱਲ੍ਹ ਨੂੰ ਸਮਾਨ, ਹੁਣ ਮੈਨੂੰ ਲੋੜ ਪਿਆ ਕਰੂਗੀ ਉਹਦੀ, ਮੈਂ ਕੱਢਿਆ ਨਹੀਂ ਸੀ। ਆਹ ਹੋ ਗਏ ਆਪਣੇ ਨਿਸ਼ਾਨ, ਕਮੀਜ਼ ਤੇ ਆਪਣੀ ਕਟਿੰਗ ਗਈ ਆ ਹੋ, ਬਸ ਇੰਨਾ ਕੁ ਕੰਮ ਹੁੰਦਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਬਾਂਹ ਦੀ ਕਟਿੰਗ। ਇਹ ਵੀਡੀਓ ਮੈਂ ਉਹ ਬੱਚਿਆਂ ਵਾਸਤੇ, ਉਹ ਸੌਰੀ ਬੱਚੇ ਕਹਿੰਦਾ, ਉਹ ਭੈਣਾਂ ਵਾਸਤੇ ਬਣਾਈ ਹੈ ਜਿਹੜੀਆਂ ਮੇਰੇ ਕੋਲ ਆਨਲਾਈਨ ਸਿੱਖ ਰਹੀਆਂ ਨੇ, ਠੀਕ ਹੈ। ਕਿਉਂਕਿ ਉਹਨਾਂ ਦਾ ਕੀ ਚੱਕਰ ਹੋ ਗਿਆ ਸੀ, ਕਈ ਵਾਰ ਨਾ ਨੈੱਟ ਦੀ ਪ੍ਰੋਬਲਮ ਆ ਜਾਂਦੀ ਹੈ ਨਾ, ਨੈੱਟ ਸਲੋ ਹੋ ਜਾਂਦਾ, ਜਾਂ ਕਈ ਵਾਰ ਸਾਡੇ ਬੰਨੀ ਹੋ ਜਾਂਦਾ, ਕਈ ਵਾਰ ਭੈਣਾਂ ਬੰਨੀ ਹੋ ਜਾਂਦਾ, ਤਾਂ ਕਰਕੇ ਉਹਨਾਂ ਕੋਲ ਇਹ ਵੀਡੀਓ ਵੀ ਸੇਵ ਪਈ ਰਹੂਗੀ ਤੇ ਜਦੋਂ ਮਰਜ਼ੀ ਤੁਸੀਂ ਕੱਢ ਕੇ ਦੇਖ ਸਕਦੇ ਹੋ। ਤੇ ਮੈਂ ਡੇਲੀ ਹੀ ਵੀਡੀਓ ਬਣਾਉਣੀ ਹੁੰਦੀ ਹੈ, ਪਰ ਮੇਰੇ ਕੋਲ ਚੱਕਰ ਕੀ ਪੈ ਗਿਆ, ਮੇਰੇ ਫੋਨ ਵਾਲਾ ਨਾ ਸਟੈਂਡ ਟੁੱਟ ਗਿਆ ਸੀ ਇੱਕ, ਉਹ ਹੁਣ ਮੈਂ ਲੈ ਕੇ ਆਉਣਾ ਤੇ ਮੇਰਾ ਟਾਈਮ ਨਹੀਂ ਲੱਗਿਆ। ਤੁਸੀਂ ਇਹ ਦੇਖੋ ਵੀ ਕੱਲ ਨੂੰ ਸੰਡੇ ਆ, ਠੀਕ ਹੈ, ਸੰਡੇ ਨੂੰ ਵੀ ਮੈਂ ਸ਼ਾਪ ਤੇ ਆਉਣਾ ਤੇ ਮੇਰੇ ਬਹੁਤ ਜ਼ਿਆਦਾ ਉਹ ਹੋ ਜਾਂਦਾ। ਹੁਣ ਦੇਖੋ, ਹੁਣ ਆਪਾਂ ਲੱਗੇ ਹਾਂ ਜੀ ਬਾਂਹ ਦੀ ਕਟਿੰਗ ਕਰਨ। ਜਿੰਨੀ ਆਪਾਂ ਨੂੰ ਬਾਂਹ ਚਾਹੀਦੀ ਹੁੰਦੀ ਹੈ, ਠੀਕ ਹੈ, ਓਨੀ ਆਪਾਂ ਲੈਂਥ ਲਾ ਲੈਣੀ ਹੁੰਦੀ ਹੈ। ਤੇ ਰਹੀ ਗੱਲ ਚੌੜਾਈ ਕੱਪੜੇ ਦੀ, ਚੌੜਾਈ ਆਪਾਂ ਲਾਉਣੀ ਹੁੰਦੀ ਆ। ਇੱਕ ਮਿੰਟ, ਮੈਂ ਇੱਕ ਵਾਰ ਸਾਰਾ ਲਾ ਲਵਾਂ ਪਹਿਲਾਂ, ਫਿਰ ਤੁਹਾਨੂੰ ਦੱਸਣ ਲੱਗੀ ਆ। ਆਹ ਵੀਡੀਓ ਤੁਸੀਂ ਪੂਰੇ ਧਿਆਨ ਨਾਲ ਦੇਖਣੀ ਹੈ, ਪੂਰੇ ਗੌਰ ਨਾਲ ਦੇਖਣੀ ਹੈ, ਤਾਂ ਕਿ ਤੁਹਾਡੀ ਕੋਈ ਵੀ ਕਨਫਿਊਜ਼ਨ ਰਹਿ ਨਾ ਜਾਵੇ ਭੈਣੋ, ਠੀਕ ਹੈ। ਕਿਉਂਕਿ ਬਾਅਦ 'ਚ ਫਿਰ ਮੁੜ ਕੇ ਤੁਸੀਂ ਕਹੋਗੇ ਵੀ ਸਾਨੂੰ ਕੁਛ ਸਿਖਾਇਆ ਨਹੀਂ ਹੈਗਾ। ਇਹ ਆਪਾਂ ਕੀ ਕਰਨਾ, ਜਿੰਨਾ ਆਪਣਾ ਤਿਆਰ ਮੋਢਾ ਹੁੰਦਾ, ਠੀਕ ਹੈ, ਉਹ ਤੋਂ ਇੰਚ 1.5 ਇੰਚ ਆਪਾਂ ਵੱਧ ਲੈ ਲੈਣਾ ਹੁੰਦਾ। ਜਿਵੇਂ ਕਿ ਹੁਣ ਮੇਰੇ ਕਸਟਮਰ ਦਾ ਨਾ ਮੋਢਾ ਹੈਗਾ ਤਿਆਰ ਆ 9 ਇੰਚ, ਠੀਕ ਹੈ, ਇਹ ਮੈਂ ਲਵਾਂਗੀ, ਇਹਦੀ ਕੰਨੀ ਮੋਟੀ ਹੈ ਤਾਂ ਕਰਕੇ ਇਹ ਮੈਂ ਥੋੜਾ ਵੱਧ ਲਵਾਂਗੀ, 10, 10.5 ਲੈ ਲਵਾਂਗੀ, 11 ਹੋ ਗਿਆ। ਹਾਂ, ਕੰਨੀ ਕੰਨੀ ਆਪਾਂ ਲਾ ਹੀ ਦੇਵਾਂਗੇ, ਠੀਕ ਹੈ। ਹੁਣ ਜਿਹੜੀ ਬਾਂਹ ਦੀ ਕਾਟ ਹੁੰਦੀ ਆ ਉਹ ਤੁਸੀਂ ਧਿਆਨ ਨਾਲ ਦੇਖੋ, ਬਾਂਹ ਦੀ ਕਾਟ ਹੁੰਦੀ ਹੈ, ਬਾਂਹ ਦੀ ਆਪਾਂ ਕਾਟ ਕਿਵੇਂ ਪਾਉਣੀ ਹੁੰਦੀ ਹੈ, ਠੀਕ ਆ। ਇੱਥੇ ਕੁਝ ਨਹੀਂ ਹੈਗਾ, ਇਹ ਵੈਸੇ ਭਾਣ ਵੱਜੀ ਹੋਈ ਹੈ ਕੱਪੜੇ ਦੀ, ਚਲ ਮੈਂ ਕਟਿੰਗ ਕਰ ਹੀ ਦੇਵਾਂ। ਬਾਂਹ ਦੀ ਆਪਾਂ ਕਟਿੰਗ ਕਿਵੇਂ ਕਰਨੀ ਹੈ, ਪਹਿਲਾਂ ਤਾਂ ਜੋ ਵੀ ਆਪਣੇ ਕੋਲ ਵੱਧ ਘੱਟ ਕੱਪੜਾ ਹੈਗਾ ਉਹਨੂੰ ਆਪਾਂ ਸਾਰੇ ਦੀ ਉਹਦੀ ਆਪਾਂ ਛਾਂਟੀ ਕਰ ਲਵੋ, ਠੀਕ ਹੈ। ਹੁਣ ਆਪਾਂ ਕੀ ਕਰਨਾ ਜੀ, ਦੇਖ ਲੈਣਾ ਇਧਰੋਂ, ਹਾਂ ਆਪਣਾ 10 ਰਹਿ ਗਿਆ, ਪੂਰਾ ਸਹੀ ਹੈ। ਮੇਰੇ ਕਸਟਮਰ ਦਾ ਜਿਹੜਾ ਮੋਢਾ ਹੈਗਾ ਕਮੀਜ਼ ਦਾ ਉਹ ਹੈਗਾ 9 ਇੰਚ, 18 ਇੰਚ, ਠੀਕ ਆ। ਆਪਾਂ ਇੱਥੋਂ ਤੱਕ ਨਿਸ਼ਾਨ ਲਾ ਲਿਆ, ਇੱਥੋਂ ਲੈ ਕੇ ਬੰਦ ਵਾਲਾ ਪਾਸਾ ਆਪਣੇ ਤੋਂ ਦੂਰ ਰੱਖਣਾ, ਖੁੱਲਾ ਪਾਸਾ ਆਪਾਂ ਨੇੜੇ, ਤੇ ਉੱਪਰੋਂ ਨਿਸ਼ਾਨ ਲਾ ਲਿਆ ਆਪਾਂ ਜੀ ਇੱਥੋਂ 3.5 ਇੰਚ ਦਾ, ਠੀਕ ਹੈ। 3.5 ਦਾ ਇੱਥੋਂ ਲੈਣਾ ਤੇ 3.5 ਦਾ ਹੀ ਆਪਾਂ ਇੱਥੋਂ ਲੈਣਾ ਖੁੱਲੇ ਵਾਲੇ ਪਾਸੇ। ਹੁਣ ਆਪਾਂ ਕੀ ਕਰਨਾ, ਆ ਜਿਹੜਾ 3.5 ਵਾਲਾ ਨਿਸ਼ਾਨ ਹੈ ਇਹਨੂੰ ਆਪਾਂ ਇਹਦੇ ਨਾਲ ਮਿਲਾਉਣਾ, ਠੀਕ ਹੈ। ਇਹਦੀ ਆਪਾਂ ਸ਼ੇਪ ਦੇਣੀ ਹੈ ਇੱਕ, ਸ਼ੇਪ ਇਹਦੀ ਆਪਾਂ ਕਿਵੇਂ ਦੇਣੀ ਹੈ, ਐਦਾਂ ਐਦਾਂ ਕਰਕੇ ਜਾਓ ਉੱਪਰ ਤੱਕ, ਠੀਕ ਹੈ, ਉੱਪਰ ਤੱਕ ਜਾਓ, ਫਿਰ ਇਹਦੀ ਕਟਿੰਗ ਸਹੀ ਹੋਊਗੀ। ਮੈਂ ਹੁਣ ਤੁਹਾਨੂੰ ਕਟਿੰਗ ਕਰਕੇ ਦਿਖਾ ਦਵਾਂ। ਇੱਥੋਂ ਜਿੰਨਾ ਮੋਢਾ ਹੁੰਦਾ ਕੱਪੜਾ ਉਹ ਤੋਂ ਆਪਾਂ ਵੱਧ ਲੈਣਾ ਹੁੰਦਾ, ਜਿੰਨਾ ਮੋਢਾ ਹੁੰਦਾ ਓਨਾ ਤੁਸੀਂ ਨਿਸ਼ਾਨ ਲਾ ਲੈਣਾ। ਫਿਰ ਉਸ ਤੋਂ ਬਾਅਦ 3.5 ਇੱਥੇ ਰੱਖ ਲੈਣਾ, 3.5 ਇੱਥੇ ਰੱਖ ਲੈਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰ ਦੇਵਾਂਗੇ। ਹਾਂ, ਬਾਂਹ ਦੀ ਪਰਫੈਕਟ ਕਟਿੰਗ ਹੋਈ ਆ। ਇਹ ਪਰਫੈਕਟ ਜਿਹੜੀ ਕਟਿੰਗ ਹੋਈ ਆ ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਕਿਵੇਂ ਹੋਈ ਹੈ। ਜਿਹੜਾ ਆ ਆਪਾਂ 3.5 ਲੈਤਾ ਸੀ, ਇਹ ਸਾਰਿਆਂ ਨੂੰ ਪਤਾ ਵੀ ਆਪਣੇ ਜਿਹੜਾ ਲੇਡੀਜ਼ ਦਾ ਹਨਾ ਸਰੀਰ ਹੁੰਦਾ ਉਹ ਕਦੇ ਉੱਭਰਿਆ ਹੋਇਆ ਹੁੰਦਾ, ਕਦੇ ਸਲਿਮ ਹੁੰਦਾ ਹਨਾ ਬਿਲਕੁਲ। ਆਹ 3.5 ਆਪਾਂ ਕਿਉਂ ਲੈਤਾ, ਇਹ 3.5 ਦਾ ਕਾਰਨ ਤੁਹਾਨੂੰ ਮੈਂ ਦੱਸੂਗੀ ਜਦੋਂ ਆਪਾਂ ਕਮੀਜ਼ ਦੀ ਸਟਿਚਿੰਗ ਕੀਤੀ, ਠੀਕ ਆ। ਅੱਜ ਤੁਸੀਂ ਸਿਰਫ ਕਟਿੰਗ ਦੇਖੋ, ਕਾਰਨ ਇਹਦਾ ਉਦੋਂ ਦੱਸੂਗੀ ਜਦੋਂ ਆਪਾਂ ਸਟਿਚਿੰਗ ਕੀਤੀ, ਠੀਕ ਹੈ। ਇਹਦੀ ਸਟਿਚਿੰਗ ਦੀ ਵੀਡੀਓ ਮੈਂ ਦੇਖਦੀ ਹਾਂ, ਜੇ ਤਾਂ ਬਣੀ ਤਾਂ ਮੈਂ ਜ਼ਰੂਰ ਬਣਾਉਂਗੀ, ਤੇ ਨਹੀਂ ਭੈਣੋ ਫਿਰ ਮੈਂ ਕਿਸੇ ਹੋਰ ਸੂਟ ਦੀ ਬਣਾਉਂਗੀ।